ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ IndoOz AUSTRALIA। ਅੱਜ ਅਸੀਂ ਇੱਕ ਅਹਿਮ ਖਬਰ ਦੇ ਉੱਤੇ ਚਾਨਣਾ ਪਾ ਰਹੇ ਹਾਂ। ਅੱਜ ਇਸ ਅਹਿਮ ਖਬਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅਗਵਾਈ ਵਿੱਚ ਕੈਬਨਿਟ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਅਹਿਮ ਫੈਸਲਾ ਜਿਸ ਨੂੰ ਲੈ ਕੇ ਇੱਕ ਚਰਚਾ ਛਿੜੀ ਹੋਈ ਹੈ, ਜਿਸ ਦੇ ਵਿੱਚ ਇਹ ਫੈਸਲਾ ਕਿ ਪੈਟਰੋਲ ਦਾ ਰੇਟ ਪਹਿਲਾਂ ਨਾਲੋਂ 61 ਪੈਸੇ ਤੇ ਡੀਜ਼ਲ ਦਾ ਰੇਟ ਜੋ ਹੈ 92 ਪੈਸੇ ਵਾਧਾ ਕੀਤਾ ਗਿਆ ਹੈ। ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੇ ਇਸ ਬੈਠਕ ਤੋਂ ਬਾਅਦ ਕਿਹਾ ਕਿ ਟੇਲਾਂ ਤੱਕ ਪਾਣੀ ਪਹੁੰਚਣ ਨੂੰ ਲੈ ਕੇ ਗੱਲ ਹੋਵੇ ਜਾਂ ਕਿਸਾਨਾਂ ਲਈ ਇੱਕ ਨਵੀਂ ਨੀਤੀ ਦੀ ਗੱਲ ਹੋਵੇ, ਤਾਂ ਉਹ ਇਸ ਨੂੰ ਜਲਦ ਜਿਹੜੀ ਹੈ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਜਿਹੜੇ ਆਟੋ ਚਾਲਕ ਨੇ ਜਾਂ ਪਰਿਵਾਰਕ ਚਾਲਕ ਵਾਹਨ ਨੇ, ਉਹਨਾਂ ਲਈ ਵੀ ਜਿਹੜੀ ਨਵੀਂ ਨੀਤੀ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਆਰਾਮਦਾਇਕ ਸਫ਼ਰ ਮਿਲ ਸਕੇ। ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਹੁਣ ਸਰਕਾਰ ਲਏ ਗਏ ਫੈਸਲਿਆਂ ਵਿੱਚ ਡੀਜ਼ਲ, ਪੈਟਰੋਲ, ਬਿਜਲੀ ਆਦਿ ਦੇ ਨਾਲ ਸਰਕਾਰ ਨੂੰ 2300 ਕਰੋੜ ਦੇ ਕਰੀਬ ਫਾਇਦਾ ਹੋਵੇਗਾ। ਪੰਜਾਬ ਵਿੱਚ 1.5 ਸਾਲ ਵਿੱਚ petroldiesel ਦੇ ਰੇਟ ਵਿੱਚ ਤੀਜੀ ਵਾਰੀ ਵਾਧਾ ਕਰਨ ਨਾਲ ਫਰਵਰੀ 2023 ਤੋਂ ਜੇਕਰ ਹੁਣ ਗੱਲ ਕਰੀਏ ਤਾਂ ਮੁਨਾਫਾ ਹੋਇਆ ਹੈ। 2023 ਫਰਵਰੀ ਪੈਟਰੋਲ ਅਤੇ ਡੀਜ਼ਲ ਤੇ 90 ਪੈਸੇ ਪ੍ਰਤੀ ਲੀਟਰ ਸੈਸ ਲਗਾਇਆ ਗਿਆ ਸੀ ਸਰਕਾਰ ਵੱਲੋਂ। ਇਸ ਤੋਂ ਬਾਅਦ 11 ਜੂਨ 2023 ਨੂੰ ਪੈਟਰੋਲ ਤੇ 92 ਪੈਸੇ ਅਤੇ ਡੀਜ਼ਲ ਤੇ 88 ਪੈਸੇ ਪ੍ਰਤੀ ਲੀਟਰ ਵੈਟ ਲਗਾ ਕੇ ਵਾਧਾ ਕੀਤਾ ਗਿਆ ਸੀ। ਹੁਣ ਪੈਟਰੋਲ ਤੇ 61 ਪੈਸੇ ਅਤੇ ਡੀਜ਼ਲ ਤੇ 92 ਪੈਸੇ ਪ੍ਰਤੀ ਲੀਟਰ ਵੈਟ ਲਗਾ ਕੇ ਵਾਧਾ ਕੀਤਾ ਗਿਆ ਹੈ। ਇਸੇ ਤਰ੍ਹਾਂ 7 ਕਿਲੋਵਾਟ ਤੋਂ ਵੱਧ ਲੋਡ ਵਾਲੇ ਘਰੇਲੂ ਖਪਤਕਾਰਾਂ ਨੂੰ ਸਬਸਿਡੀ ਖਤਮ ਕਰਨ ਨਾਲ ਲਗਭਗ 7 ਤੋਂ 15 ਲੱਖ ਘਰੇਲੂ ਖਪਤਕਾਰਾਂ ਨੂੰ ਅਸਰ ਪਵੇਗਾ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਵਿੱਚ 75 ਲੱਖ ਦੇ ਕਰੀਬ ਘਰੇਲੂ ਖਪਤਕਾਰ ਨੇ। ਦੱਸ ਦਈਏ ਕਿ 7 ਕਿਲੋਵਾਟ ਤੋਂ ਵੱਧ ਜਿਸ ਦਾ ਵੀ ਹੋਵੇਗਾ, ਉਸ ਨੂੰ ਪ੍ਰਤੀ ਯੂਨਿਟ 3 ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਜਿਹੜੀ ਛੂਟ ਹੈ ਉਹ ਨਹੀਂ ਮਿਲੇਗੀ। ਪਿਛਲੀ ਸਰਕਾਰ ਜੋ ਕਾਂਗਰਸ ਸਰਕਾਰ ਸੀ, ਉਸਨੇ ਲੋਕਾਂ ਨੂੰ ਇਹ ਛੂਟ ਦਿੱਤੀ ਸੀ। ਹਾਲਾਂਕਿ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਖਪਤਕਾਰਾਂ ਦੀ 300 ਯੂਨਿਟ ਪ੍ਰਤੀ ਮਹੀਨੇ ਦੀ ਜਿਹੜੀ ਬਿਜਲੀ ਹੈ ਉਹ ਜਾਰੀ ਰਹੇਗੀ। ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ ਨੇ ਸਕਿੱਲ ਤੇ ਟੈਕਨੀਕਲ ਆਧਾਰਿਤ ਸਿੱਖਿਆ ਨੀਤੀ ਨੂੰ ਲਿਆਉਣ ਤੇ ਵੀ ਜ਼ੋਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨ ਜਿਹੜੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸਕਿੱਲ ਬੇਸਡ ਸਿੱਖਿਆ ਲੈਂਦੇ ਨੇ, ਉਹ ਵੀ ਆਪਣੀ ਸੇਵਾਵਾਂ ਜਿਹੜੀਆਂ ਨੇ ਹੁਣ ਪੰਜਾਬ ਵਿੱਚ ਦੇ ਸਕਣਗੇ। ਉਹਨਾਂ ਨੇ ਕਿਹਾ ਕਿ ਅਜਿਹੀ ਨੀਤੀ ਜਿਹੜੀ ਆ ਉਹ ਲਿਆਂਦੀ ਜਾ ਰਹੀ ਹੈ ਜਿਸ ਦੇ ਨਾਲ ਜੋ ਪੰਜਾਬ ਦੇ ਨੌਜਵਾਨ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਨੇ, ਉਹ ਪੰਜਾਬ ਦੇ ਵਿੱਚ ਹੀ ਰਹਿ ਕੇ ਕੰਮ ਕਰ ਸਕਣਗੇ। ਉਹਨਾਂ ਨੇ ਕਿਹਾ ਕਿ ਐਜੂਕੇਸ਼ਨ ਸਪੈਸ਼ਲਿਸਟ ਦੇ ਨਾਲ ਮਿਲ ਕੇ ਨਵੀਆਂ ਪਾਲਿਸੀਆਂ ਵੀ ਤਿਆਰ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਉੱਤੇ ਸਰਕਾਰ ਨਿਰੰਤਰ ਸਿੱਖਿਆ ਸੁਧਾਰ ਧਿਆਨ ਵਿੱਚ ਲਿਆ ਰਹੀ ਹੈ। ਵੱਡੀ ਉਦਾਹਰਣ ਇਹ ਹੈ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ 2 ਲੱਖ ਬੱਚਿਆਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ।
This is Indo OZ Australia, and you're watching Indo OZ News, the voice of unity.